ਤੁਸੀਂ ਦੱਸੋ, ਆਮ ਆਦਮੀ ਪਾਰਟੀ ਹੁਣ ਕੀ ਬੋਲੇਗੀ? ਆਮ ਆਦਮੀ ਪਾਰਟੀ ਦੇ ਇੱਕ ਮੌਜੂਦਾ MLA, ਮੌਜੂਦਾ ਵਿਧਾਇਕ ਨੂੰ ਬੇਅਦਬੀ ਮਾਮਲੇ ਦੇ ਵਿੱਚ 2 ਸਾਲ ਦੀ ਜੇਲ੍ਹ ਤੇ 11,000 ਰੁਪਇਆ ਜੁਰਮਾਨਾ ਅਦਾਲਤ ਨੇ ਕਰ ਦਿੱਤਾ ਹੈ। ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ। ਦੂਜੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਪੰਜਾਬ ਦਾ ਪੁਲਿਸ ਮੁਖੀ DGP ਕਸੂਤੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਹਾਈ ਕੋਰਟ ਨੇ ਢੱਡਰੀਆਂ ਵਾਲਾ ਡੇਰਾ ਮਾਮਲੇ ਦੇ ਸਬੰਧ 'ਚ ਪੰਜਾਬ ਦੇ DGP ਨੂੰ ਨੋਟਿਸ ਕੱਢ ਦਿੱਤਾ ਹੈ ਤੇ ਜਵਾਬ ਮੰਗ ਲਿਆ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਤੇ ਉਧਰ ਕੇਜਰੀਵਾਲ ਤੇ ਹਮਲਾ ਹੋਇਆ ਤੇ ਕੇਜਰੀਵਾਲ ਨੇ ਸਿੱਧਾ ਇਲਜ਼ਾਮ ਲਾਇਆ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਹੋਰਾਂ ਨੇ ਇਹ ਹਮਲਾ ਮੇਰੇ ਤੇ ਕਰਾਇਆ। ਹੁਣ ਆਮ ਆਦਮੀ ਪਾਰਟੀ ਦੇ ਇੱਕ MLA ਨੂੰ 2 ਸਾਲ ਦੀ ਕੈਦ ਹੋਈ ਹੈ, 11,000 ਜੁਰਮਾਨਾ, ਤੇ ਮਾਮਲਾ ਹੈ ਕਿ ਬੇਅਦਬੀ ਕੀਤੀ ਹੈ। ਬੇਅਦਬੀ ਮਲੇਰਕੋਟਲਾ 'ਚ ਹੋਈ ਸੀ 24 ਜੂਨ 2016 ਨੂੰ। ਜਰਗ ਰੋਡ ਮਲੇਰਕੋਟਲਾ ਦਾ ਹੈ। ਉੱਥੇ ਬੇਅਦਬੀ ਕਾਂਡ ਵਾਪਰਿਆ ਸੀਗਾ, ਇੱਕ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ। ਤਾਂ ਉਸ ਤੋਂ ਬਾਅਦ ਕਈ ਸਾਰੇ ਬੰਦਿਆਂ ਨੂੰ ਇਸ ਕੇਸ ਦੇ ਵਿੱਚ ਪਾਇਆ ਗਿਆ ਔਰ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ MLA ਆ ਦਿੱਲੀ ਦੇ ਮਹਿਰੌਲੀ ਤੋਂ ਨਰੇਸ਼ ਯਾਦਵ, ਉਹਦਾ ਨਾਮ ਵੀ ਇਸ ਕੇਸ 'ਚ ਨਾਮਜ਼ਦ ਕੀਤਾ ਗਿਆ। ਤੇ ਫਿਰ ਅਦਾਲਤ ਨੇ ਜਦੋਂ ਇਹ ਕੇਸ ਨੂੰ ਸੁਣਿਆ, ਸਾਰੇ ਤੱਥ, ਸਬੂਤ, ਗਵਾਹ ਅਦਾਲਤ ਨੇ ਵਿਚਾਰੇ, ਤਾਂ ਫਿਰ ਅਦਾਲਤ ਨੇ ਹੁਣ ਆਮ ਆਦਮੀ ਪਾਰਟੀ ਦੇ MLA Naresh Yadav ਨੂੰ ਇਹ ਬੇਅਦਬੀ ਕੇਸ ਦੇ ਵਿੱਚ ਗੁਨਾਹਗਾਰ ਮੰਨਦੇ ਹੋਏ, ਦੋਸ਼ੀ ਮੰਨਦੇ ਹੋਏ 2 ਸਾਲ ਦੀ ਕੈਦ ਤੇ 11,000 ਰੁਪਇਆ ਜੁਰਮਾਨਾ ਕਰ ਦਿੱਤਾ ਹੈ। ਹੁਣ ਆਮ ਆਦਮੀ ਪਾਰਟੀ ਇਹਦੇ ਤੇ ਕੀ ਬੋਲੇਗੀ? ਆਮ ਆਦਮੀ ਪਾਰਟੀ ਅੱਜ ਤੱਕ ਬੇਅਦਬੀ ਦੇ ਦੋਸ਼ੀਆਂ ਨੂੰ ਫੜਨ ਦੀਆਂ ਗੱਲਾਂ ਕਰਦੀ ਰਹੀ ਹੈ, ਜਿਵੇਂ ਕਿ ਪਹਿਲਾਂ ਸੁਖਬੀਰ ਬਾਦਲ ਹੋਰੀ ਵੀ ਕਰਦੇ ਰਹੇ ਆ, ਕਾਂਗਰਸ ਵੀ ਕਰਦੀ ਰਹੀ ਹੈ। ਪਰ ਹੁਣ ਆਮ ਆਦਮੀ ਪਾਰਟੀ ਦਾ ਵਿਧਾਇਕ ਦਿੱਲੀ ਦਾ, ਬੇਅਦਬੀ ਹੋਈ ਮਲੇਰਕੋਟਲਾ 'ਚ, ਤੇ ਉਹਦੇ ਦੋਸ਼ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਨੂੰ 2 ਸਾਲ ਦੀ ਸਜ਼ਾ, 11,000 ਜੁਰਮਾਨਾ, ਮਤਲਬ ਅਦਾਲਤ ਨੇ ਦੋਸ਼ੀ ਮੰਨ ਲਿਆ। ਤਾਂ ਇਹਦਾ ਮਤਲਬ ਕੀ ਕੱਢਿਆ ਜਾਏ? ਕਿ ਆਮ ਆਦਮੀ ਪਾਰਟੀ ਵੀ ਉਹਨਾਂ ਤਰੀਕਿਆਂ ਨੂੰ ਅਪਣਾ ਰਹੀ ਹੈ ਜਿਹੜੇ ਤਰੀਕੇ ਅਪਣਾਉਣ ਦਾ ਦੋਸ਼ ਦੂਜੀਆਂ ਪਾਰਟੀਆਂ ਤੇ ਲੱਗਦਾ ਰਿਹਾ? ਵੇਖੋ, ਸਿਆਸਤਾਂ ਵੋਟਾਂ ਦੀ ਖਾਤਰ ਬੇਅਦਬੀਆਂ ਕਰਵਾਉਣ ਦੇ ਦੋਸ਼ ਕਈ ਸਿਆਸੀ ਲੀਡਰਾਂ ਤੇ ਪਾਰਟੀਆਂ ਦੇ ਉੱਪਰ ਲੱਗਦੇ ਰਹੇ ਨੇ। ਇਹ ਸਵਾਲ ਉੱਠਦਾ ਰਿਹਾ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਤਾਂ MLA ਨੂੰ ਉਸ ਮਾਮਲੇ 'ਚ ਸਜ਼ਾ ਹੀ ਹੋ ਗਈ ਹੈ, ਕੈਦ ਹੀ ਬੋਲ ਗਈ ਹੈ। ਹੁਣ ਫਿਰ ਕੀ ਕਿਹਾ ਜਾਊਗਾ? ਕੀ ਆਮ ਆਦਮੀ ਪਾਰਟੀ ਹੁਣ ਇਹਦੇ ਤੇ ਕੁਝ ਬੋਲੇਗੀ, ਕੋਈ ਤੱਥ ਸਬੂਤ ਰੱਖੇਗੀ? ਜੇ ਆਮ ਆਦਮੀ ਪਾਰਟੀ ਦੇ ਇਸ ਮੌਜੂਦਾ MLA ਵਿਧਾਇਕ ਨੇ ਬੇਅਦਬੀ ਕੇਸ ਦੇ ਵਿੱਚ ਰੋਲ ਨਿਭਾਇਆ ਹੈ, ਤਾਂ ਫਿਰ ਕੀ ਸਮਝਿਆ ਜਾਏ? ਕੀ ਆਮ ਆਦਮੀ ਪਾਰਟੀ ਵੀ ਫਿਰਕਾ ਪ੍ਰਸਤੀ ਦੇ ਦੰਗਿਆਂ ਦਾ ਸਹਾਰਾ ਵੋਟਾਂ ਲਈ ਲੈਣਾ ਚਾਹੁੰਦੀ ਹੈ, ਜਾਂ ਕਿ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਉਹ MLA ਜਿਹਨੂੰ ਸਜ਼ਾ ਹੋਈ ਹੈ, ਉਹ ਇਕੱਲਾ ਆਪਣੇ ਤੌਰ ਤੇ ਕਰ ਰਿਹਾ ਸੀ, ਜਾਂ ਆਮ ਆਦਮੀ ਪਾਰਟੀ ਬਾਕੀ ਵੀ ਉਹਦੇ ਪਿੱਛੇ ਸੀ? ਕੀ ਇਹਦੀ ਸਾਜ਼ਿਸ਼ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੈ ਜਾਂ ਉਹ ਇਕੱਲਾ ਵਿਧਾਇਕ ਹੈ? ਇਹਦੇ ਉੱਪਰ ਵੀ ਜਾਂਚ ਹੋਣੀ ਚਾਹੀਦੀ ਹੈ ਤੇ ਜਾਂ ਆਮ ਆਦਮੀ ਪਾਰਟੀ ਨੂੰ ਇਹਦੇ ਤੇ ਆਪਣਾ ਪੱਖ ਰੱਖਣਾ ਚਾਹੀਦਾ ਹੈ ਵੀ ਜੇ ਇਹ ਸਜ਼ਾ ਹੋਈ ਹੈ ਤਾਂ ਫਿਰ ਕਿਹੜੇ ਤੱਥਾਂ ਸਬੂਤਾਂ ਨਾਲ ਹੋਈ ਹੈ ਤੇ ਕਿਵੇਂ ਆਮ ਆਦਮੀ ਪਾਰਟੀ ਦਾ ਉਹ MLA ਇਹ ਸਾਰੇ ਕੁਝ ਦੇ ਵਿੱਚ ਸ਼ਾਮਲ ਸੀ ਜਾਂ ਨਹੀਂ ਸੀ। ਦੂਜਾ ਮਾਮਲਾ ਹੈ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਡੇਰੇ ਨਾਲ ਸੰਬੰਧਿਤ ਇੱਕ ਬਹੁਤ ਵੱਡਾ ਦੋਸ਼ ਪਿਛਲੇ ਦਿਨੀ ਲੱਗਿਆ। 12 ਸਾਲ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਇੱਕ ਕੁੜੀ ਨੇ ਆਤਮ ਹੱਤਿਆ ਕੀਤੀ ਸੀ ਔਰ ਉਸ ਤੋਂ ਬਾਅਦ ਉਹ ਕੇਸ ਥਾਣੇ ਗਿਆ ਸੀ ਤੇ ਦੋਸ਼ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਲਾਏ ਜਾ ਰਹੇ ਸੀ, ਪਰ ਉਦੋਂ ਕੁਝ ਨਹੀਂ ਹੋਇਆ। ਹੁਣ ਉਸ ਕੁੜੀ ਦਾ ਭਰਾ ਹਾਈ ਕੋਰਟ ਚਲਿਆ ਗਿਆ ਸੀ। ਹਾਈ ਕੋਰਟ ਜਾ ਕੇ ਉਸ ਕੁੜੀ ਦੇ ਭਰਾ ਨੇ, ਸਾਹਿਬ ਸਿੰਘ ਨੇ ਇਹ ਪਟੀਸ਼ਨ ਪਾਈ ਵੀ ਮੇਰੀ ਭੈਣ ਆ ਜਿਹੜੀ, ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਡੇਰੇ ਦੇ ਵਿੱਚ ਆਉਂਦੀ ਸੀ, ਇੱਥੇ ਉਹਦੇ ਨਾਲ ਬਲਾਤਕਾਰ ਹੋਇਆ, ਜਿਸ ਕਰਕੇ ਤੇ ਉਹਨੇ ਫਿਰ ਆਤਮ ਹੱਤਿਆ ਕੀਤੀ ਜਾਂ ਉਹਦਾ ਇੱਥੇ ਕਤਲ ਕੀਤਾ ਗਿਆ। ਉਹਦੇ ਜਿਹੜੇ ਵਾਰਸ ਨੇ ਕੁੜੀ ਦੇ, ਉਹ ਤਾਂ ਕਹਿੰਦੇ ਨੇ ਕਿ ਰੇਪ ਤੋਂ ਬਾਅਦ ਕਤਲ ਕੀਤਾ ਗਿਆ, ਪਰ ਉਸ ਤੋਂ ਬਾਅਦ 12 ਸਾਲ ਹੋ ਗਏ ਸੀ, ਪੁਲਿਸ ਨੇ ਕੇਸ ਬੰਦ ਕਰਤਾ ਸੀ, ਮਤਲਬ ਕੇਸ ਦਰਜ ਹੀ ਨਹੀਂ ਕੀਤਾ ਸੀ। ਹੁਣ ਹਾਈ ਕੋਰਟ ਨੇ ਇਸ ਮਾਮਲੇ 'ਚ ਪੰਜਾਬ ਦੇ DGP, ਪੰਜਾਬ ਦੇ ਪੁਲਿਸ ਮੁਖੀ, ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਨੂੰ ਪੁੱਛ ਲਿਆ, ਖਿੱਚ ਲਿਆ ਵੀ ਦੱਸੋ ਤੁਹਾਡੀ ਪੁਲਿਸ ਨੇ ਉਸ ਟਾਈਮ ਪਰਚਾ ਦਰਜ ਕਿਉਂ ਨਹੀਂ ਕੀਤਾ, FIR ਦਰਜ ਕਿਉਂ ਨਹੀਂ ਕੀਤੀ, FIR ਦਰਜ ਕਰਨ ਤੋਂ ਬਿਨਾਂ ਪੁਲਿਸ ਨੇ ਤਫਤੀਸ਼ ਜਾਂ ਪੜਤਾਲ ਕਰ ਕਿਵੇਂ ਲਈ? ਇਹ ਸਵਾਲ ਹਾਈ ਕੋਰਟ ਨੇ ਪੁੱਛਿਆ ਪੰਜਾਬ ਦੇ ਪੁਲਿਸ ਮੁਖੀ ਨੂੰ, ਪੰਜਾਬ ਦੇ DGP ਨੂੰ। ਔਰ ਹੁਣ ਪੰਜਾਬ ਦੇ DGP ਕੀ ਜਵਾਬ ਦੇਣਗੇ? ਕਿਉਂਕਿ ਇਹ ਕਾਨੂੰਨੀ ਪ੍ਰਕਿਰਿਆ ਹੈ ਕਿ ਪਹਿਲਾਂ FIR ਦਰਜ ਕਰੋ ਤੇ ਫਿਰ ਤਫਤੀਸ਼ ਕਰੋ, ਤੇ FIR ਦਰਜ ਉਦੋਂ ਕੀਤੀ ਨਹੀਂ ਗਈ। ਤਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਪਿਛਲੇ ਦਿਨੀ ਕੈਮਰਿਆਂ ਦੇ ਸਾਹਮਣੇ ਆ ਕੇ ਕਿਹਾ ਸੀਗਾ ਵੀ ਸਾਡਾ ਇਸ ਮਾਮਲੇ 'ਚ ਕੋਈ ਕਸੂਰ ਨਹੀਂਗਾ, ਸਾਡੇ ਤੇ ਇਹ ਝੂਠੇ ਦੋਸ਼ ਨੇ, ਝੂਠੇ ਇਲਜ਼ਾਮ ਨੇ। ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਕਿਹਾ ਸੀ ਕਿ ਠੀਕ ਹੈ, ਇੱਥੇ ਸਾਡੇ ਪਰਮੇਸ਼ਰ ਦਵਾਰ ਦੇ ਵਿੱਚ ਹਜ਼ਾਰਾਂ ਲੋਕ ਰੋਜ਼ਾਨਾ ਆਉਂਦੇ ਨੇ, ਕੁਝ ਮੈਨੂੰ ਮਿਲਦੇ ਨੇ, ਕੁਝ ਨਹੀਂ ਮਿਲਦੇ, ਕਈ ਲੋਕ ਲਗਾਤਾਰ ਆਉਂਦੇ ਨੇ ਔਰ ਸਾਡੇ ਇੱਥੇ ਕਿਹਨੂੰ ਕਿਹੜੀ ਪਰੇਸ਼ਾਨੀ ਹੋ ਗਈ ਹੈ, ਹਰ ਇੱਕ ਦਾ ਸਾਨੂੰ ਪਤਾ ਨਹੀਂ ਹੁੰਦਾ। ਤੇ ਕਿਸੇ ਨੇ ਸਾਡੇ ਗੇਟ ਦੇ ਸਾਹਮਣੇ ਜੇ ਆਤਮ ਹੱਤਿਆ ਕਰ ਲਈ ਹੈ ਤਾਂ ਇਹ ਮਾੜੀ ਗੱਲ ਹੈ, ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਕਿਹਾ ਸੀ, ਪਰ ਇਹਦੇ 'ਚ ਸਾਡਾ ਦੋਸ਼ ਕੀ ਹੈ, ਸਾਡਾ ਕਸੂਰ ਕੀ ਹੈ? ਇਹ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਕਿਹਾ ਸੀ ਔਰ ਉਹਨੇ ਇਹ ਗੱਲ ਕਹੀ ਸੀ ਕਿ ਸਾਡਾ ਕੋਈ ਕਸੂਰ ਨਹੀਂ ਹੈ, ਸਾਡੇ ਖਿਲਾਫ ਇਹ ਇੱਕ ਸਾਜ਼ਿਸ਼ ਹੈ, ਇਹ ਸ਼ੜਯੰਤਰ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਕਹਿੰਦੇ ਕਿ ਉਦੋਂ ਜਦੋਂ ਉਸ ਕੁੜੀ ਨੇ ਸਾਡੇ ਡੇਰੇ ਦੇ ਗੇਟ ਦੇ ਸਾਹਮਣੇ, ਪਰਮੇਸ਼ਰ ਦਵਾਰ ਦੇ ਸਾਹਮਣੇ ਆਤਮ ਹੱਤਿਆ ਕੀਤੀ ਸੀ, ਤਾਂ ਸਾਡੇ ਜਦੋਂ ਇੱਥੇ ਪਰਮੇਸ਼ਰ ਦਵਾਰ 'ਚ ਪਤਾ ਲੱਗਿਆ ਤਾਂ ਐਂਬੂਲੈਂਸ ਮੰਗਾਈ, ਉਸ ਕੁੜੀ ਨੂੰ ਹਸਪਤਾਲ ਪਹੁੰਚਾਇਆ ਤੇ ਉਸ ਤੋਂ ਬਾਅਦ ਪੁਲਿਸ ਨੇ ਸਾਰੀ ਪੜਤਾਲ ਕੀਤੀ ਸੀ, ਸਾਡੇ ਤੋਂ ਵੀ ਪੁੱਛਿਆ ਸੀ, ਹੋਰਨਾਂ ਤੋਂ ਵੀ ਪੁੱਛਿਆ ਸੀ, ਤਾਂ ਪੁਲਿਸ ਨੂੰ ਇੰਜ ਲੱਗਿਆ ਸੀਗਾ ਵੀ ਇਸ ਮਾਮਲੇ ਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੈ, ਉਹ ਲੜਕੀ ਜਿਹੜੀ ਹੈ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਸੀ, ਇਸ ਕਰਕੇ ਉਹਨੇ ਆਤਮ ਹੱਤਿਆ ਕਰ ਲਈ ਸੀ। ਪਰ ਉਸ ਤੋਂ ਬਾਅਦ ਹੁਣ ਕੁੜੀ ਦਾ ਭਰਾ ਜਦੋਂ ਹਾਈ ਕੋਰਟ ਚਲਾ ਗਿਆ ਤੇ ਹਾਈ ਕੋਰਟ ਨੇ ਖਿੱਚ ਲਿਆ ਪੰਜਾਬ ਦੇ DGP ਨੂੰ, ਤੇ DGP ਨੇ ਪੁੱਛਣਾ ਹੁਣ SSP ਤੋਂ, ਤੇ ਮਾਮਲਾ ਅੱਗੇ ਫਸ ਜਾਣਾ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਵੀ ਇਹਦੇ ਵਿੱਚ ਕਾਫੀ ਵੱਡਾ ਸੇਕ ਲੱਗ ਸਕਦਾ ਹੈ, ਜਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਦੁਬਾਰਾ ਪਰਚਾ ਦਰਜ ਹੋ ਕੇ ਇਹਦੀ ਜਾਂਚ ਵੀ ਆਰੰਭ ਹੋ ਸਕਦੀ ਹੈ। CBI ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਜੇ CBI ਨੇ ਜਾਂਚ ਕੀਤੀ ਤਾਂ ਉਹ ਚਾਹਣ ਤਾਂ ਆਟਿਓਂ ਵਾਲ ਕੱਢ ਲਿਆਉਂਦੇ ਨੇ, ਦੱਬੇ ਮੁਰਦੇ, ਦੱਬੇ ਤੱਥ ਪੱਟ ਲਿਆਉਂਦੇ ਨੇ। ਤਾਂ ਹੁਣ ਕੀ ਬਣੇਗਾ, ਇਹ ਤੁਸੀਂ ਦੱਸਿਓ, ਆਪਣਾ ਕਮੈਂਟ ਲਿਖਿਓ। ਤੀਜਾ ਮਾਮਲਾ ਹੈ, ਕੇਜਰੀਵਾਲ ਤੇ ਹਮਲਾ ਹੋਇਆ ਜੀ ਦਿੱਲੀ ਦੇ ਵਿੱਚ। ਉਹ ਤੁਰ ਕੇ ਰੋਡ ਸ਼ੋਅ ਕੱਢਦੇ ਸੀ ਤੇ ਇੱਕ ਵਿਅਕਤੀ ਨੇ ਕੇਜਰੀਵਾਲ ਦੇ ਉੱਪਰ ਕੋਈ ਚੀਜ਼ ਸੱਟੀ ਹੈ, ਉਹ ਵਿਅਕਤੀ ਨੂੰ ਉੱਥੇ ਫੜ ਲਿਆ ਗਿਆ। ਉਸ ਵਿਅਕਤੀ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੇ ਸਿਕਿਉਰਿਟੀ ਗਾਰਡਸ ਨੇ ਫੈਂਟਾ ਵੀ ਲਾਇਆ। ਪਰ ਕੇਜਰੀਵਾਲ ਉਸ ਤੋਂ ਪਹਿਲਾਂ ਹੀ ਇਹ ਕਹਿ ਰਿਹਾ ਸੀ ਕਿ ਦਿੱਲੀ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਉਹ ਬਹੁਤ ਵਿਗੜ ਗਈ ਹੈ, ਗੈਂਗਸਟਰਵਾਦ ਬਹੁਤ ਛਾ ਗਿਆ ਹੈ, ਪਤਾ ਨਹੀਂ ਕਿਹਦੇ ਤੇ ਕਦੋਂ ਹਮਲਾ ਹੋ ਜਾਵੇ ਤੇ ਜਿਹੜੇ ਗ੍ਰਹਿ ਮੰਤਰੀ ਉਹ ਕੁਝ ਕਰ ਨਹੀਂ ਰਹੇ। ਤੇ ਕੇਜਰੀਵਾਲ ਨੇ ਹੁਣ ਕਿਹਾ, ਉਹ ਕਹਿੰਦਾ ਮੈਂ ਤਾਂ ਗ੍ਰਹਿ ਮੰਤਰੀ ਨੂੰ ਦਿੱਲੀ ਦੀ ਕਾਨੂੰਨ ਵਿਵਸਥਾ ਸੁਧਾਰਨ ਲਈ ਕਹਿ ਰਿਹਾ ਸੀ, ਤੇ ਕੇਜਰੀਵਾਲ ਕਹਿੰਦਾ ਕਿ ਮੇਰੇ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮੇਰੇ ਤੇ ਹੀ ਹਮਲਾ ਕਰਾ ਦਿੱਤਾ ਹੈ। ਹੁਣ ਤੁਸੀਂ ਦੱਸਿਓ ਕਿ ਕੇਜਰੀਵਾਲ ਤੇ ਇਹ ਹਮਲਾ ਗ੍ਰਹਿ ਮੰਤਰੀ ਨੇ ਕਰਾਇਆ ਹੋ ਸਕਦਾ ਹੈ? ਇੱਥੇ ਇੱਕ ਸਵਾਲ ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਤੇ ਵੀ ਹੈ।
ਕੇਜਰੀਵਾਲ ਦਿੱਲੀ ਦੀ ਕਾਨੂੰਨ ਵਿਵਸਥਾ ਦੇ ਉੱਪਰ ਤਾਂ ਰੌਲਾ ਪਾ ਰਹੇ ਨੇ। ਹਾਂ, ਦਿੱਲੀ 'ਚ ਵੀ ਮਾੜੀ ਹਾਲਤ ਹੈ, ਬਹੁਤ ਜ਼ਿਆਦਾ ਅਪਰਾਧ, ਬਹੁਤ ਜ਼ਿਆਦਾ ਵਾਰਦਾਤਾਂ ਉੱਥੇ ਵਧੀਆਂ ਨੇ। ਪਰ ਪੰਜਾਬ 'ਚ ਕੀ ਹੈ? ਪੰਜਾਬ 'ਚ ਤਾਂ ਕੇਜਰੀਵਾਲ ਦੀ ਪਾਰਟੀ ਦਾ ਰਾਜ ਹੈ। ਭਾਵੇਂ ਦਿੱਲੀ 'ਚ ਵੀ ਕੇਜਰੀਵਾਲ ਦੀ ਪਾਰਟੀ ਦਾ ਹੀ ਰਾਜ ਹੈ, ਪਰ ਉੱਥੇ ਕਹਿੰਦੇ ਨੇ ਪੁਲਿਸ ਸਾਡੇ ਕੰਟਰੋਲ 'ਚ ਨਹੀਂ। ਪਰ ਪੰਜਾਬ 'ਚ ਤਾਂ ਪੁਲਿਸ ਵੀ ਕੇਜਰੀਵਾਲ ਦੀ ਪਾਰਟੀ ਦੇ ਕੰਟਰੋਲ 'ਚ ਹੈ। ਪੰਜਾਬ 'ਚ ਤਾਂ ਸਾਰਾ ਕੁਝ ਕੇਜਰੀਵਾਲ ਦੀ ਪਾਰਟੀ ਦੇ ਹੱਥ 'ਚ ਹੈ। ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਨੇ, ਕੇਜਰੀਵਾਲ ਦੀ ਮੁੱਠੀ 'ਚ ਇਸ ਟਾਈਮ ਪੰਜਾਬ ਦੀ ਸਰਕਾਰ ਚੱਲਦੀ ਹੈ। ਤੇ ਪੰਜਾਬ 'ਚ ਇੰਨੀਆਂ ਜ਼ਿਆਦਾ ਵਾਰਦਾਤਾਂ, ਇੰਨੀਆਂ ਜ਼ਿਆਦਾ ਘਟਨਾਵਾਂ ਵਾਪਰਦੀਆਂ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? ਕੀ ਆਮ ਆਦਮੀ ਪਾਰਟੀ, ਕੇਜਰੀਵਾਲ ਸਾਹਿਬ ਇਹਦਾ ਜਵਾਬ ਦੇਣਗੇ? ਪੰਜਾਬ 'ਚ ਰੋਜ਼ਾਨਾ ਲੁੱਟਾਂ ਖੋਹਾਂ ਹੁੰਦੀਆਂ ਨੇ, ਕਈ ਵਾਰ ਲੋਕ ਘਰਾਂ 'ਚ ਵੜ ਕੇ ਕਿਸੇ ਦਾ ਕਤਲ ਕਰ ਜਾਂਦੇ ਨੇ। ਕਿੰਨੀਆਂ ਰੋਜ਼ਾਨਾ ਘਟਨਾਵਾਂ ਵਾਪਰਦੀਆਂ ਨੇ ਕੁੱਟ ਮਾਰ ਦੀਆਂ, ਲੁੱਟ ਖੋਹ ਦੀਆਂ, ਕਤਲਾਂ ਦੀਆਂ ਪੰਜਾਬ ਦੇ ਵਿੱਚ। ਤਾਂ ਕੀ ਫਿਰ ਪੰਜਾਬ ਦੇ ਵਿੱਚ ਜ਼ਿੰਮੇਵਾਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੈ? ਦੇਖੋ, ਕੇਂਦਰ ਦੀ ਸਰਕਾਰ ਵੀ ਨਿਕੰਮੀ ਸਾਬਤ ਹੋ ਰਹੀ ਹੈ, ਪਰ ਪੰਜਾਬ ਦੇ ਵਿੱਚ ਜਵਾਬ ਤਾਂ ਆਮ ਆਦਮੀ ਪਾਰਟੀ ਨੂੰ ਦੇਣਾ ਪਊਗਾ ਨਾ। ਇੱਥੇ ਪੁਲਿਸ ਵੀ ਤੁਹਾਡੇ ਕੰਟਰੋਲ 'ਚ ਹੈ, ਇੱਥੇ ਤਾਂ ਸੂਹੀਆ ਤੰਤਰ ਵੀ ਤੁਹਾਡੇ ਕੰਟਰੋਲ 'ਚ ਹੈ, ਇੱਥੇ ਤਾਂ ਸਾਰਾ ਕੁਝ ਤੁਹਾਡੇ ਕੰਟਰੋਲ 'ਚ ਹੈ। ਫਿਰ ਇੱਥੇ ਕਿਉਂ ਨਹੀਂ ਤੁਸੀਂ ਰੋਕ ਸਕੇ? ਇੱਥੇ ਵੀ ਗੈਂਗਸਟਰਾਂ ਦੀਆਂ ਧਮਕੀਆਂ ਆਉਂਦੀਆਂ ਨੇ, ਇੱਥੇ ਵੀ ਗੈਂਗਸਟਰਾਂ ਦੇ ਬਹੁਤ ਸਾਰੇ ਲੋਕਾਂ ਨੂੰ ਫੋਨ ਆਉਂਦੇ ਨੇ, ਇੱਥੇ ਵੀ ਬਹੁਤ ਸਾਰੇ ਲੋਕਾਂ ਨੂੰ ਗੈਂਗਸਟਰਾਂ ਦੀਆਂ ਚਿੱਠੀਆਂ ਆਉਂਦੀਆਂ ਨੇ, ਇੰਨੇ ਪੈਸੇ ਦੇ ਦਿਓ, ਆਹ ਕਰ ਦਿਓ। ਤਾਂ ਇੱਥੇ ਫਿਰ ਜ਼ਿੰਮੇਵਾਰ ਕੌਣ ਹੈ? ਦੇਖੋ, ਮੈਨੂੰ ਲੱਗਦਾ ਹੈ ਕਿ ਗੈਂਗਸਟਰਵਾਦ ਦੀ ਸਾਰੀ ਸਮੱਸਿਆ ਇਹ ਸਿਆਸਤ ਨੇ ਪੈਦਾ ਕੀਤੀ, ਸਿਆਸਤ ਨੇ ਵਧਾਈ ਤੇ ਸਿਆਸਤ ਹੀ ਇਹਨੂੰ ਰੋਕ ਨਹੀਂ ਰਹੀ। ਉਹ ਮੌਕਾ ਪ੍ਰਸਤ ਸਿਆਸਤਾਂ ਜਿਨ੍ਹਾਂ ਨੇ ਪਹਿਲਾਂ ਲੋਕਾਂ ਦੇ ਧੀਆਂ ਪੁੱਤਾਂ ਤੋਂ ਉਹਨਾਂ ਨੂੰ ਆਪਣੇ ਨੇੜੇ ਲਾਇਆ ਕਾਲਜਾਂ ਯੂਨੀਵਰਸਿਟੀਆਂ 'ਚ, ਉਹਨਾਂ ਤੋਂ ਕਈ ਨਜਾਇਜ਼ ਕੰਮ ਆਪਣੇ ਫਾਇਦੇ ਲਈ ਕਰਵਾਏ ਕਈ ਲੀਡਰਾਂ ਨੇ। ਉਸ ਤੋਂ ਬਾਅਦ ਜਦੋਂ ਉਹ ਕੇਸਾਂ ਦੇ ਵਿੱਚ ਫਸ ਗਏ, ਉਹਨਾਂ ਮੁੰਡਿਆਂ ਦੇ ਸਿਰ ਤੋਂ ਹੱਥ ਚੱਕ ਲਿਆ। ਫਿਰ ਉਹਨਾਂ ਦੇ ਕੋਲ ਇੱਕੋ ਹੀ ਰਾਹ ਸੀ, ਮਰਨ ਦਾ ਜਾਂ ਮਾਰਨ ਦਾ, ਤੇ ਉਹ ਗੈਂਗਸਟਰਪੁਣੇ ਦਾ ਸ਼ਿਕਾਰ ਹੋ ਗਏ। ਗਲਤ ਹੋਏ, ਗਲਤ ਪਾਸੇ ਗਏ, ਪਰ ਸਿਆਸਤ ਕਰਕੇ ਹੋਇਆ। ਨਸ਼ਾ ਵੀ ਸਿਆਸਤ ਕਰਕੇ, ਗੈਂਗਸਟਰਪੁਣੇ ਦੀ ਸਮੱਸਿਆ ਵੀ ਸਿਆਸਤ ਕਰਕੇ ਹੈ। ਔਰ ਸਿਆਸਤਾਂ ਹੀ ਇਹਨੂੰ ਪੱਠੇ ਪਾ ਰਹੀਆਂ ਨੇ, ਵਧਾ ਫੁਲਾ ਰਹੀਆਂ ਨੇ। ਔਰ ਸਿਆਸਤਾਂ ਹੀ ਅੱਜ ਇਹ ਕਹਿ ਰਹੀਆਂ ਨੇ ਕਿ ਇਹ ਫਲਾਣਿਆਂ ਦੀ ਪਾਰਟੀ ਕਰਕੇ ਹੈ, ਫਲਾਣਿਆਂ ਦੀ ਕਰਕੇ ਹੈ। ਵੇਖੋ, ਕੋਈ ਕੋਈ ਪਾਰਟੀ ਕਹਿੰਦੀ ਹੈ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਂਗਰਸ ਦੇ ਤੇ ਅਕਾਲੀਆਂ ਦੇ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਤੇ ਗੈਂਗਸਟਰਵਾਦ ਫੈਲਿਆ। ਉਹ ਦੋਨੋਂ ਕਹੀ ਜਾਂਦੇ ਨੇ ਵੀ ਇਹ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਹੀਂ ਰੋਕਦੇ, ਇਹਨਾਂ ਕਰਕੇ ਫੈਲ ਰਿਹਾ। ਪਰ ਅਸਲ ਕਹਾਣੀ ਕੀ ਹੈ? ਅਸਲ ਕਹਾਣੀ ਇਹ ਹੈ, ਇਹ ਸਾਰੀਆਂ ਸਿਆਸਤਾਂ ਇਹਦੇ ਲਈ ਜ਼ਿੰਮੇਵਾਰ ਨੇ, ਦੋਸ਼ੀ ਨੇ। ਸਾਰਿਆਂ ਨੇ ਵਧਾਇਆ ਫੁਲਾਇਆ, ਕਿਸੇ ਨੇ ਕਾਬੂ ਨਹੀਂ ਕੀਤਾ, ਨਾ ਨਸ਼ੇ ਨੂੰ, ਨਾ ਭਟਕਦੀ ਜਵਾਨੀ ਨੂੰ। ਤਾਂ ਫਿਰ ਅੱਜ ਚਾਹੇ ਇਹ ਆਪ ਵੀ ਉਸ ਚੀਜ਼ ਦਾ ਸ਼ਿਕਾਰ ਹੋ ਰਹੇ ਹੋਣ, ਪਰ ਜ਼ਿੰਮੇਵਾਰ ਇਹੀ ਨੇ। ਕਹਿੰਦੇ ਨੇ ਇੱਕ ਵਾਰ ਇੱਕ ਬੰਦਾ ਸੀ, ਕਹਿੰਦੇ ਤਾਂਤਰਿਕ ਸੀ ਕੋਈ, ਹਾਲਾਂਕਿ ਕਾਲਪਨਿਕ ਗੱਲ ਹੈ, ਇਹ ਗੱਲਾਂ ਦੀ ਸੱਚਾਈ ਨਹੀਂ ਹੁੰਦੀ, ਪਰ ਸਮਝਾਉਣ ਲਈ ਕਾਫੀ ਹੈ। ਕਹਿੰਦੇ ਵੀ ਉਹਨੇ ਇੱਕ ਵਾਰ ਇੱਕ ਜਿੰਨ ਫੜ ਲਿਆ ਤੇ ਜਿੰਨ ਨੂੰ ਉਹਨੇ ਬੋਤਲ 'ਚ ਬੰਦ ਕਰ ਲਿਆ। ਤੇ ਜਿੰਨ ਨੂੰ ਬੋਤਲ 'ਚ ਬੰਦ ਕਰ ਲਿਆ ਤੇ ਜਿੰਨ ਰੋਜ਼ ਹੱਥ ਜੋੜਿਆ ਕਰੇ, ਮੈਨੂੰ ਛੱਡ ਦੇ, ਮੈਨੂੰ ਛੱਡ ਦੇ। ਤੇ ਫਿਰ ਉਹ ਬੰਦੇ ਨੇ ਇੱਕ ਦਿਨ ਉਹਨੂੰ ਪਤਾ ਸੀ ਜੇਕਰ ਮੈਂ ਇਸ ਜਿੰਨ ਨੂੰ ਹੁਣ ਦੁਬਾਰਾ ਛੱਡਿਆ ਤਾਂ ਇਹ ਨੁਕਸਾਨ ਕਰੇਗਾ। ਤਾਂ ਇੱਕ ਬਹੁਤ ਵੱਡਾ ਕੋਈ ਬਾਬਾ ਕਹਾਉਂਦਾ ਸੀ, ਤਾਂ ਉਹ ਬੋਤਲ ਲੈ ਕੇ ਉਹਦੇ ਕੋਲ ਚਲਾ ਗਿਆ। ਤਾਂ ਜਿੰਨ ਉਹਨੂੰ ਕਹਵੇ, ਮੈਨੂੰ ਤੁਸੀਂ ਆਜ਼ਾਦ ਕਰੋ ਬੋਤਲ ਦੇ ਵਿੱਚੋਂ। ਕਹਿੰਦੇ ਆ ਵੀ ਉਹ ਜਿਹੜਾ ਤਾਂਤਰਿਕ ਬਾਬਾ ਸੀ, ਉਹ ਕਹਿੰਦਾ, ਠੀਕ ਆ, ਇਸ ਜਿੰਨ ਨੂੰ ਹੁਣ ਮੈਂ ਕਾਬੂ ਕਰਾਂਗਾ। ਜਦੋਂ ਹੀ ਉਹਨੇ ਜਿੰਨ ਨੂੰ ਬੋਤਲ ਦਾ ਢੱਕਣ ਖੋਲ੍ਹ ਕੇ ਆਜ਼ਾਦ ਕੀਤਾ, ਤਾਂ ਉਹ ਜਿੰਨ ਉਸੇ ਨੂੰ ਹੀ ਚੰਬੜ ਗਿਆ। ਤਾਂ ਆਹੀ ਗੱਲ ਗੈਂਗਸਟਰ ਪੁਣੇ ਤੇ ਲਾਗੂ ਹੁੰਦੀ ਹੈ। ਜਿਨ੍ਹਾਂ ਨੇ ਇਹ ਗੈਂਗਸਟਰਵਾਦ ਦਾ ਜਿੰਨ ਪਾਲਿਆ, ਪੈਦਾ ਕੀਤਾ, ਵਧਾਇਆ ਫੁਲਾਇਆ, ਅੱਜ ਜਦੋਂ ਇਹ ਉਹਨਾਂ ਨੂੰ ਹੀ ਅੱਖਾਂ ਕੱਢਦਾ, ਫਿਰ ਇਹਨਾਂ ਨੂੰ ਤਕਲੀਫ ਹੁੰਦੀ ਹੈ। ਜਦੋਂ ਤੱਕ ਇਹ ਸਮੱਸਿਆ ਆਮ